ਹੈਲੋ ਦੋਸਤੋ, ਮੈਂ ਤੁਹਾਡੀ ਹੋਸਟ ਐਂਡ ਦੋਸਤ ਭੋਲੀ ਗੱਪੀ, ਚੈਨਲ ਰੌਲੇ ਰੱਪੇ ਤੋਂ। ਮੈਂ ਤੁਹਾਡੀ ਮੁਲਾਕਾਤ ਅੱਜ ਅਜਿਹੇ ਸ਼ਖਸ ਨਾਲ ਕਰਵਾ ਰਹੀ ਹਾਂ ਜੋ ਕਿਸੇ ਵੀ ਪਹਿਚਾਨ ਦੇ ਮੁਹਤਾਜ ਨਹੀਂ ਆ। ਮੇਰੀ ਮੁਰਾਦ ਮਰਦ ਯੂਨੀਅਨ ਦੇ ਪ੍ਰਧਾਨ ਸਰਦਾਰ ਬੜਬੋਲਾ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੈਡਮ ਜੀ, ਕੋਈ ਹਾਰ ਸ਼ਾਰ ਪਾਓ।
ਹਾਂ ਸਰ, ਬੜਬੋਲਾ ਸਿੰਘ ਜੀ, ਤੁਸੀਂ ਟੀਵੀ ਚੈਨਲ ਦੇ ਉੱਤੇ ਆਏ ਜੋ ਇੰਟਰਵਿਊ 'ਚ।
ਅੱਛਾ, ਇੰਟਰਵਿਊ ਜੇ, ਇਸ ਤੋਂ ਬਾਅਦ ਫਿਰ ਸਾਨੂੰ ਨੌਕਰੀ ਮਿਲੂਗੀ?
ਨੌਕਰੀ? ਉਹ ਨਹੀਂ ਬੜਬੋਲਾ ਸਿੰਘ ਜੀ, ਇਹ ਇੰਟਰਵਿਊ ਚੱਲ ਰਹੀ ਹੈ ਜਿਹਦੇ ਵਿੱਚ ਤੁਸੀਂ ਆਪਣੇ ਵਿਚਾਰ ਰੱਖ ਸਕਦੇ ਜੋ, ਸਾਡੀਆਂ ਗੱਲਾਂ ਸੁਣ ਸਕਦੇ ਜੋ।
ਅੱਛਾ ਅੱਛਾ, ਫਿਰ ਆਪਾਂ ਆਪਣੇ ਵਿਚਾਰ ਰੱਖਾਂਗੇ ਜੀ। ਤੁਸੀਂ ਪੁੱਛੋ ਜਿਹੜੇ ਸਵਾਲ ਪੁੱਛਣੇ ਆ, ਅਸੀਂ ਆਪਣੀ ਗੱਲਾਂ ਰੱਖਾਂਗੇ।
ਬਿਲਕੁਲ ਬਿਲਕੁਲ ਜੀ, ਆਪਣੇ ਵਿਚਾਰ ਰੱਖੋ। ਵਿਚਾਰ ਰੱਖਣ ਲਈ ਤੇ ਤੁਹਾਨੂੰ ਅੱਜ ਆਪਣੇ ਚੈਨਲ ਤੇ ਬੁਲਾਇਆ ਸੀ।
ਗਰਮੀ ਬੜੀ ਹੈ। ਹਾਂਜੀ ਹਾਂਜੀ, ਪੁੱਛੋ ਸਵਾਲ।
ਅੱਛਾ ਜੀ ਬੜਬੋਲਾ ਸਿੰਘ ਜੀ, ਸਾਡਾ ਪਹਿਲਾ ਸਵਾਲ ਆ ਕਿ ਤੁਸੀਂ ਰਾਜਨੀਤੀ ਦੇ ਵਿੱਚ ਕਦੋਂ ਦੇ ਆਏ ਜੋ?
ਰਾਜਨੀਤੀ 'ਚ ਮੈਡਮ ਜੀ ਦੇਖੋ ਕਿੱਦਾਂ ਦਾ ਸਵਾਲ ਪੁੱਛਿਆ। ਰਾਜਨੀਤੀ 'ਚ ਅਸੀਂ ਬਚਪਨ 'ਚ ਹੀ ਆ ਗਏ ਸੀ। ਦੇਖੋ ਜੀ, ਉਦੋਂ ਆਪਾਂ ਪਤਾ ਕੀ ਕਰਦੇ ਨੇ ਸਾਂ, ਅਸੀਂ ਨਾ ਸ਼ਰਾਰਤਾਂ ਸੀ ਕਰਨਾ ਤੇ ਕੁੱਟ ਅਸੀਂ ਭੈਣ ਆਪਣੀ ਨੂੰ ਪਵਾ ਦੇਣੀ, ਅਸੀਂ ਬਾਹਰ ਭੱਜਣਾ, ਛਿੱਤਰ ਸਾਡੀ ਭੈਣ ਦੇ ਪੈਣੇ। ਉਹ ਫਿਰ ਰਾਜਨੀਤੀ ਸਿੱਖਦੇ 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 ਫਿਰ ਛੋਟੀ ਰਾਜਨੀਤੀ ਥੋੜੀ ਵੱਡੀ ਰਾਜਨੀਤੀ 'ਚ ਆ ਗਏ।
ਅੱਛਾ ਜੀ, ਇਹਦਾ ਮਤਲਬ ਹੈ ਕਿ ਤੁਹਾਡੇ ਖੂਨ ਦੇ ਵਿੱਚ ਹੀ ਰਾਜਨੀਤੀ ਆ।
ਹਾਂਜੀ ਹਾਂਜੀ ਹਾਂਜੀ, ਰਾਜਨੀਤੀ ਸਾਡੇ ਖੂਨ 'ਚ ਹੀ ਆ, ਖੂਨ 'ਚ ਸ਼ੁਰੂ ਤੋਂ ਬਚਪਨ ਤੋਂ ਸਾਡੇ ਰਾਜਨੀਤੀ ਖੂਨ 'ਚ ਆ।
ਬਚਪਨ ਦਾ ਮਤਲਬ ਕਿ ਇਹਦਾ ਮਤਲਬ ਤੁਸੀਂ ਸਕੂਲ ਟਾਈਮ ਤੋਂ ਰਾਜਨੀਤੀ ਕਰਦੇ ਸੀ?
ਹਾਂਜੀ ਹਾਂਜੀ, ਫਿਰ ਸਾਨੂੰ ਸਕੂਲੇ ਪਾ ਦਿੱਤਾ ਗਿਆ, ਸਕੂਲ 'ਚ ਹੀ ਰਾਜਨੀਤੀ ਕਰਨੀ ਸ਼ੁਰੂ ਕਰ ਦਿੱਤੀ। ਕਈ ਵਾਰ ਤੇ ਅਸੀਂ ਨਾ ਯਾਰਾਂ ਦੋਸਤਾਂ ਦੇ ਪੈਸੇ ਕੱਢ ਲੈਣੇ, ਅਸੀਂ ਪੈਸੇ ਬਣਾਉਣੇ ਉੱਥੋਂ ਸਿੱਖੇ। ਕਈ ਵਾਰ ਕਿਹਦੀ ਕਿਤਾਬਾਂ ਕਰ ਲੈਣੀਆਂ, ਨਕਲ ਮਾਰਨੀ, ਇਹ ਗੱਲਾਂ ਸਿੱਖਦੀ ਹੈ ਰਾਜਨੀਤੀ 'ਚ। ਅੱਗੇ ਅੱਗੇ ਸਾਡੇ ਕੋਲ ਬਹੁਤ ਕੰਮ ਆਏ। ਛੋਟੀ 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 ਰਾਜਨੀਤੀ ਅਸੀਂ ਕਰਦੇ ਕਰਦੇ ਹੁਣ ਅਸੀਂ ਵੱਡੀ ਰਾਜਨੀਤੀ ਕਰੀ।
ਵੈਸੇ ਬੜਬੋਲਾ ਸਿੰਘ ਜੀ, ਗੁੱਸਾ ਨਾ ਕਰਿਓ, ਇਹਨੂੰ ਰਾਜਨੀਤੀ ਨਹੀਂ ਕਹਿੰਦੇ, ਇਹਨੂੰ ਚੋਰੀ ਕਹਿੰਦੇ ਆ ਜੋ ਤੁਸੀਂ ਬਚਪਨ ਦੇ ਵਿੱਚ ਕਰਦੇ ਰਹੇ ਆ।
ਆ ਸੁਣ ਲਓ ਗੱਲ, ਉਹ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਰਾਜਨੀਤੀ ਤੇ ਇਹੀ ਹੁੰਦੀ ਆ, ਪੈਸੇ ਬਣਾਉਣੇ, ਸਾਰਾ ਕੁਝ ਕਰਨਾ। ਅੱਜ ਇਹਦੇ ਤੁਹਾਨੂੰ ਅੱਧੀ ਗੱਲ ਸਕੂਲ ਦੀ ਦੱਸੀ ਆ। ਆਪਾਂ ਤੇ ਰਾਜਨੀਤੀ ਤੋਂ ਲੀਡਰ ਬਣੇ। ਮੇਰਾ ਨਾਮ ਪ੍ਰਧਾਨ ਪ੍ਰਧਾਨ ਪਤਾ ਕਿੱਥੋਂ ਪਿਆ?
ਹੂੰ।
ਮੈਂ ਮੈਡਮ ਜੀ ਸਕੂਲ 'ਚ ਇੱਟ ਮਾਰ ਕੇ ਬੱਚੇ ਨੂੰ ਕੰਧ ਟੱਪ ਕੇ ਭੱਜਣਾ ਨਾ ਹਾਂ।
ਅੱਛਾ ਜੀ।
ਫਿਰ ਮੇਰੇ ਡਰ ਨਾਲ ਮੇਰਾ ਥੋੜੇ ਜਿਹੇ ਚਾਰ ਯਾਰ ਦੋਸਤ ਬਣੇ, ਮੇਰਾ ਰੁਤਬਾ ਜਿਹਾ ਬਣਿਆ, ਫਿਰ ਮੈਂ ਲੀਡਰ ਬਣਿਆ।
ਅੱਛਾ।
ਉਤੋਂ ਮੇਰਾ ਨਾਂ ਥੋੜਾ ਜਿਹਾ ਪ੍ਰਧਾਨ ਪ੍ਰਧਾਨ, ਹੁਣ ਮੈਂ ਵੱਡਾ ਪ੍ਰਧਾਨ ਬਣ ਗਿਆ।
ਅੱਛਾ ਜੀ, ਇਹ ਤੁਹਾਡੇ ਬਚਪਨ ਦੀਆਂ ਗੱਲਾਂ ਆ।
ਹਾਂਜੀ, ਇਹ ਬਚਪਨ ਦੀਆਂ ਗੱਲਾਂ ਹੈ ਜੀ।
ਅੱਛਾ ਬੜਬੋਲਾ ਸਿੰਘ ਜੀ, ਅਗਲਾ ਸਵਾਲ ਆ ਮੇਰਾ ਕਿ ਮੈਨੂੰ ਪਤਾ ਲੱਗਾ ਸੀ ਤੁਸੀਂ ਡੀਸੀ ਦੇ ਦਫ਼ਤਰ ਆਪਣਾ ਮੰਗ ਪੱਤਰ ਦੇਣ ਲਈ ਜਾ ਰਹੇ ਹੋ, ਕਿਸ ਟੌਪਿਕ ਤੇ ਦੇਣ ਲਈ ਜਾ ਰਹੇ ਹੋ ਮੰਗ ਪੱਤਰ?
ਇਹ ਸਵਾਲ ਇਹਨਾਂ ਨੇ ਬਹੁਤ ਵਧੀਆ ਪੁੱਛਿਆ। ਅਸੀਂ ਡੀਸੀ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਮੈਡਮ ਜੀ, mard commission ਬਣਾਉਣ ਲਈ।
mard commission, ਇਹ ਕੀ ਹੁੰਦਾ ਹੈ?
mard commission ਮੈਡਮ ਜੀ, ਜਿੱਦਾਂ ਮਹਿਲਾ ਕਮਿਸ਼ਨ ਆ, ਇਦਾਂ ਅਸੀਂ ਚਾਹੁੰਦੇ ਆ ਕਿ ਸਾਡਾ ਇੱਕ mard commission ਹੋਵੇ। ਅਸੀਂ ਇੱਕ ਮੰਗ ਪੱਤਰ ਡੀਸੀ ਨੂੰ ਦੇਣਾ ਕਿ ਰਾਸ਼ਟਰਪਤੀ ਤੱਕ ਪਹੁੰਚੇ ਤੇ ਸਾਡੀਆਂ ਮੰਗਾਂ ਸੁਣਨ ਲਈ ਇੱਕ mard commission ਬਣੇ।
ਬੜਬੋਲਾ ਸਿੰਘ ਜੀ, ਮਹਿਲਾ ਕਮਿਸ਼ਨ, ਮਹਿਲਾ ਕਮਿਸ਼ਨ ਦਾ ਮਤਲਬ ਹੈ ਕਿ ਮਹਿਲਾਵਾਂ ਨੂੰ ਦੁੱਖ ਤਕਲੀਫਾਂ, ਪ੍ਰੋਬਲਮਾਂ, ਮੁਸ਼ਕਲਾਂ ਹੁੰਦੀਆਂ, ਜਿਹਦੇ ਕਰਕੇ ਉਹ ਮਹਿਲਾ ਕਮਿਸ਼ਨ ਕੋਲ ਜਾਂਦੇ ਆ, ਜਿਨ੍ਹਾਂ ਦੇ ਮਸਲੇ ਹੱਲ ਹੁੰਦੇ ਆ। ਤੇ ਲੇਕਿਨ ਮਰਦ ਕਮਿਸ਼ਨ ਦਾ ਕੀ ਮਤਲਬ ਹੋ ਗਿਆ?
ਲਓ ਕਰ ਲਓ ਗੱਲ। ਉਹ ਮਹਿਲਾ ਦੇ ਕਿਹੜੇ ਮਸਲੇ ਆ? ਮਸਲੇ ਤੇ ਸਾਡੇ ਆ। ਜਦੋਂ ਦੀ ਦੁਨੀਆ ਚੱਲੀ ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਗਿਆ। ਉਹ ਦੇਖੋ ਜੀ, ਜਦੋਂ ਕੁੜੀਆਂ ਅੱਜ ਕੱਲ ਅੱਜ ਕੱਲ ਦਾ ਜ਼ਮਾਨਾ ਤੁਹਾਨੂੰ ਪਤਾ ਹੀ ਆ, ਸਾਡੇ ਜ਼ਮਾਨੇ ਕੁਝ ਹੋਰ ਸੀ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਤਾਂ ਪ੍ਰਧਾਨ ਬਣਾਇਆ ਇਹਨਾਂ ਦਾ, ਮਰਦਾਂ ਦਾ।
ਅੱਛਾ ਅੱਛਾ ਜੀ।
ਦੇਖੋ ਹੁਣ ਗੱਲ ਆ, ਕੁੜੀ ਵਿਆਹ ਕੇ ਆਉਂਦੀ ਆ, ਪਿੱਛੇ ਯਾਰ ਯੂਰ ਬਣਾ ਲੈਂਦੇ ਆ, ਉਹ ਭੱਜ ਜਾਂਦੀ ਆ ਮੁੰਡੇ ਨਾਲ, ਤੇ ਉਹਨਾਂ ਨੂੰ ਮੁੰਡੇ ਨੂੰ ਫੜ ਕੇ ਨਾ ਉਹਦੇ ਸਾਰੇ ਪਰਿਵਾਰ ਨੂੰ ਕੁੱਟ-ਕੁੱਟ ਕੇ ਨਾ ਪੁਲਿਸ ਉਹ ਚੀਜ਼ ਤੁਹਾਨੂੰ ਪਤਾ ਉਹ ਲਾਲ ਕਰ ਦਿੰਦੀ, ਤੇ ਸਾਡੀ ਸੁਣਵਾਈ ਕੋਈ ਨਹੀਂ, ਸਾਨੂੰ ਪੁੱਛਦਾ ਹੀ ਕੋਈ ਨਹੀਂ ਵੀ ਅਸੀਂ ਕਿੱਥੇ ਜਾ ਕੇ ਆਪਣੀ ਰਿਪੋਰਟ ਲਿਖਾਈਏ। ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਡੀ ਵੀ ਸੁਣਵਾਈ ਹੋਵੇ ਤੇ ਮਰਦ ਕਮਿਸ਼ਨ ਬਣੇ ਜਿੱਥੇ ਅਸੀਂ ਚਿੱਠੀਆਂ ਲਿਖੀਏ।
ਅੱਛਾ ਜੀ, ਤੁਹਾਡੇ ਕਹਿਣ ਦਾ ਮਤਲਬ ਆ ਕਿ ਜ਼ੁਲਮ ਮਰਦਾਂ ਤੇ ਹੋ ਰਿਹਾ, ਔਰਤਾਂ ਤੇ ਨਹੀਂ।
ਦੇਖੋ ਜੀ, ਸਾਰੀ ਦੁਨੀਆ ਜਾਣਦੀ ਆ ਮਰਦਾਂ ਤੇ ਜ਼ੁਲਮ ਹੁੰਦੇ ਆ। ਦੇਖੋ ਵਿਆਹ ਤੋਂ ਬਾਅਦ ਸਾਨੂੰ ਤੁਸੀਂ ਕਹਿੰਦੀਆਂ ਜੇ ਪੋਚੇ ਲਾਓ, ਅਸੀਂ ਪੋਚੇ ਲਾ ਦਿੰਨੇ, ਝਾੜੂ ਮਾਰੋ, ਅਸੀਂ ਝਾੜੂ ਮਾਰ ਦਿੰਨੇ, ਅਸੀਂ ਭਾਂਡੇ ਮਾਂਜਦੇ ਨੇ, ਫਿਰ ਵੀ ਸਾਡੀਆਂ ਤੁਸੀਂ ਗੱਲਾਂ ਹੀ ਕਰਦੇ ਰਹਿੰਦੇ, ਸਾਨੂੰ ਗਾਲਾਂ ਹੀ ਕੱਢਦੇ ਰਹਿੰਦੇ ਜੇ। ਜੇ ਅਸੀਂ ਜਾਂ ਤੁਹਾਡੀ ਮਾਂ ਨੂੰ ਕਹੀਏ ਤੇ ਉੱਥੇ ਸੁਣਵਾਈ ਨਹੀਂ, ਜੇ ਆਪਣੀ ਨੂੰ ਕਹੀਏ ਉੱਥੇ ਸੁਣਵਾਈ ਨਹੀਂ, ਸਾਡੀ ਤੇ ਸੁਣਵਾਈ ਕਿਤੇ ਨਹੀਂ ਜੀ। ਇਸ ਕਰਕੇ ਚਾਹੀਦਾ ਮਰਦ ਕਮਿਸ਼ਨ।
ਸਿੰਘ ਜੀ, ਮਰਦ ਕਮਿਸ਼ਨ ਦੇ ਵਿੱਚ ਤੁਹਾਡੀਆਂ ਮੰਗਾਂ ਕੀ ਕੀ ਹੋਣਗੀਆਂ?
ਦੇਖੋ ਜੀ, ਇਹ ਬੜਾ ਵਧੀਆ ਸਵਾਲ ਤੁਸੀਂ ਪੁੱਛਿਆ। ਸਾਡੀ ਦਰਸ਼ਕੋ ਪਹਿਲੀ ਮੰਗ ਹੋਏਗੀ ਕਿ ਅਸੀਂ ਝਾੜੂ ਨਹੀਂ ਲਾਉਣਾ।
ਅੱਛਾ ਜੀ।
ਹਾਂਜੀ। ਦੂਸਰੀ ਸਾਡੀ ਮੰਗ ਹੋਏਗੀ ਅਸੀਂ ਘਰ ਦੇ ਪੋਚੇ ਨਹੀਂ ਲਾਉਣੇ। ਤੇ ਤੀਸਰੀ ਮੰਗ ਜਿਹੜੀ ਬਹੁਤ ਵਧੀਆ ਜ਼ਰੂਰੀ ਕਿ ਅਸੀਂ ਘਰ ਦੇ ਭਾਂਡੇ ਨਹੀਂ ਮਾਂਜਣੇ। ਇਹ ਸਾਡੀਆਂ ਜਿਹੜੀਆਂ ਮਰਦਾਂ ਦੀਆਂ ਜਿਹੜੀਆਂ ਮੇਰੇ ਕੋਲ ਲਿਖਤੀ ਰੂਪ ਦੇ ਵਿੱਚ ਬੰਦਿਆਂ ਨੇ ਸ਼ਿਕਾਇਤਾਂ ਦਿੱਤੀਆਂ ਨੇ, ਤੇ ਉਹ ਇਹ ਸਾਡੀਆਂ ਮੰਗਾਂ ਪਹਿਲੇ ਨੰਬਰ ਤੇ ਮਰਦ ਕਮਿਸ਼ਨ ਵਿੱਚ ਰੱਖੀਆਂ ਜਾਣਗੀਆਂ। ਦੂਸਰਾ ਇੱਕ ਬੜਾ ਅਹਿਮ ਸਵਾਲ ਆ ਕਿ ਜਿਹੜੇ ਜਨਾਨੀਆਂ ਘਰ 'ਚ ਸਾਰਾ ਦਿਨ ਟਿਕ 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 ਆ ਫੋਨ ਲਾ ਕੇ ਆਪਣੇ ਪੇਕੇ ਗੱਲਾਂ ਕਰਦੀਆਂ ਨੇ, ਪੇਕੇ ਗੱਲਾਂ ਨਹੀਂ ਕਰਨੀਆਂ,
ਇਹ ਬੜਬੋਲਾ ਸਿੰਘ ਜੀ, ਕੁਛ ਜ਼ਿਆਦਾ ਨਹੀਂ ਹੋ ਗਿਆ?
ਕਿਉਂਕਿ ਸਾਰੀ ਪੁਆੜੇ ਦੀ ਜੜ ਤੇ ਜਿਹੜਾ ਫੋਨ ਆ ਨਾ ਇਹੀ ਆ। ਉਹ ਤੁਸੀਂ ਤੇ ਫੋਨ ਕੀ ਫ੍ਰੀ ਕੀਤਾ ਵਾ ਜੀਓ ਵਾਲਿਆਂ ਨੇ, ਆਹ ਤੇ ਕੰਪਨੀਆਂ ਨੇ, ਉਹ ਤੁਸੀਂ ਤੇ ਖਿਚੜੀ ਬਣਾਉਣੀ, ਤੁਸੀਂ ਸਾਰਾ ਕੁਝ ਫੋਨ ਦੇ ਉੱਤੇ ਆਹ ਕਰਤਾ, ਉਹ ਆ ਗਿਆ, ਇੰਨੀਆਂ ਰੋਟੀਆਂ ਖਾ ਲਈਆਂ, ਇੰਨੀ ਉਹ ਕਰਤੀਆਂ, ਸਾਰੀਆਂ ਤੁਸੀਂ ਆਪਣੇ ਪੇਕੇ ਸੁਣਾਉਂਦੀਆਂ ਜੇ। ਉੱਥੋਂ ਤੁਹਾਨੂੰ ਫਿਰ ਆਰਡਰ ਆਉਂਦੇ ਨੇ ਤੇ ਘਰਾਂ 'ਚ ਲੜਾਈਆਂ ਇਹੀ ਹੁੰਦੀਆਂ ਨੇ। ਇਹ ਜਿਹੜੀਆਂ ਦੋਸਤੋ ਮੰਗਾਂ ਨੇ, ਇਹ ਮੇਰੇ ਕੋਲ ਲਿਖਤੀ ਰੂਪ ਵਿੱਚ ਸਾਡੇ ਮਰਦਾਂ ਨੇ ਦਿੱਤੀਆਂ ਨੇ, ਇਹ ਅਸੀਂ ਮਰਦ ਕਮਿਸ਼ਨ 'ਚ ਪੱਕਾ ਰੱਖਣੀਆਂ ਜੀ।
ਇਸ ਤੋਂ ਇਲਾਵਾ ਵੀ ਤੁਹਾਡੀਆਂ ਕੋਈ ਮੰਗਾਂ ਹੈਗੀਆਂ ਜੇ?
ਇਸ ਤੋਂ ਇਲਾਵਾ ਦੋਸਤੋ ਬੜਾ ਵਧੀਆ ਸਵਾਲ ਆ, ਇੱਕ ਅਹਿਮ ਮੰਗ ਆ। ਜੇ ਜਨਾਨੀ ਬੰਦੇ ਦੀ ਲੜਾਈ ਝਗੜਾ ਹੋ ਜਾਂਦਾ ਰੱਬ ਨਾ ਕਰੇ ਉਹ ਝਗੜਾ ਅਦਾਲਤ ਵਿੱਚ ਚਲ ਜਾਂਦਾ ਵਾ, ਉੱਥੇ ਤਲਾਕ ਹੋ ਜਾਂਦਾ। ਤੇ ਜਿਹੜਾ ਤਲਾਕ ਪਹਿਲਾਂ ਜੱਜ ਸਾਹਿਬ ਲਿਖ ਦਿੰਦੇ ਸੀ ਕਿ ਬੰਦਾ ਜਨਾਨੀ ਦਾ ਖਰਚਾ ਚੁੱਕੇਗਾ, ਭਾਵੇਂ ਉਹ ਵਿਚਾਰਾ ਗਰੀਬ ਦਿਹਾੜੀ ਲਾਉਂਦਾ ਸੀ, ਉਹ ਦਿਹਾੜੀ ਦੇ ਵਿੱਚੋਂ ਪੈਸੇ ਇਕੱਠੇ ਕਰ ਕਰਕੇ ਉਹਨੂੰ ਮਹੀਨੇ ਬਾਅਦ ਦਿੰਦਾ ਸੀ। ਉਹ ਉਲਟ ਹੋਵੇਗਾ ਦਰਸ਼ਕੋ, ਸਾਡੇ mard commission ਦੇ ਵਿੱਚ ਜਦੋਂ ਤਲਾਕ ਹੋਏਗਾ ਤੇ ਜਨਾਨੀ ਹੀ ਬੰਦੇ ਦਾ ਖਰਚਾ ਚੁੱਕੇਗੀ।
ਦੋਸਤੋ, ਇਹ ਕੁਝ ਜ਼ਿਆਦਾ ਨਹੀਂ ਹੋ ਗਿਆ? ਜਨਾਨੀ ਕਿਸ ਤਰ੍ਹਾਂ ਖਰਚਾ ਚੁੱਕੇਗੀ?
ਦੇਖੋ, ਜਨਾਨੀ ਜੇ ਬੰਦਾ ਚੁੱਕ ਸਕਦਾ ਖਰਚਾ ਤੇ ਜਨਾਨੀ ਵੀ ਚੁੱਕੇਗੀ, ਭਾਵੇਂ ਸਾਡੇ ਵਾਲੇ ਲੋਕਾਂ ਦੇ ਘਰ ਦੇ ਭਾਂਡੇ ਮਾਂਜ ਮਾਂਜ ਚੁੱਕੇ, ਭਾਵੇਂ ਜਿੱਦਾਂ ਮਰਜ਼ੀ ਕਰੇ, ਪਰ ਸਾਨੂੰ ਉਹ ਖਰਚਾ ਦੇਗੀ। ਅਸੀਂ ਆਰਾਮ ਨਾਲ ਜਿਹੜੀ ਬਾਕੀ ਜ਼ਿੰਦਗੀ ਆ ਸੌਂ ਕੇ ਕੱਟਾਂਗੇ, ਇੱਧਰ ਉੱਧਰ ਮਾੜਾ ਮੋਟਾ ਦੇਖ ਲਿਆ ਕਰਾਂਗੇ।
ਇੱਧਰ ਉੱਧਰ ਦਾ ਕੀ ਮਤਲਬ ਹੋ ਗਿਆ?
ਉਹਨੇ ਜੀ ਕੁਝ ਗੱਲਾਂ ਹੁੰਦੀਆਂ ਦੋਸਤੋ ਟੈਲੀਵਿਜ਼ਨ ਤੇ ਨਹੀਂ ਹੁੰਦੀਆਂ, ਤੁਸੀਂ ਆਪ ਹੀ ਸਮਝਦਾਰ ਜੀ। ਹੋਰ ਕੋਈ ਸਵਾਲ ਜੀ?
ਬੜਬੋਲਾ ਸਿੰਘ ਜੀ, ਘਰ ਦੇ ਕੰਮ ਕਰਨ ਨੂੰ ਮੈਂ ਜ਼ੁਲਮ ਨਹੀਂ ਕਹਿੰਦੇ, ਉਹ ਹੱਥ ਉਠਾਉਣਾ ਕਹਿੰਦੇ ਆ ਘਰ ਦੀ ਨਾਲ।
ਲੋ ਕਰ ਲੋ ਗੱਲ। ਇਹ ਕਾਹਦਾ ਵਜ੍ਹਾ? ਪਹਿਲਾਂ ਵੀ ਤੇ ਜਨਾਨੀਆਂ ਕੰਮ ਕਰਦੀਆਂ ਸੀ, ਹੁਣ ਤੇ ਮੈਂ ਕਹਿੰਦਾ ਲਾ ਕੇ ਟੀਵੀ ਜਾਂ ਉਹ ਰੀਲਾਂ ਐ ਵੇਖੀ ਜਾਂਦੀਆਂ, ਸਾਰੇ ਕੰਮ ਬੰਦਿਆਂ ਦੇ ਕਰਾਉਂਦੇ। ਉਹ ਵਿਚਾਰੇ ਮੇਰੇ ਕੋਲ ਆਉਂਦੇ ਰੋਂਦੇ, ਪ੍ਰਧਾਨ ਜੀ ਸਾਡੇ ਬਾਰੇ ਕੋਈ ਸੋਚੋ, ਸਾਡੇ ਬਾਰੇ ਸੋਚੋ। ਅਸੀਂ ਇਕੱਠੇ ਹੋਏ ਸਾਰੇ, ਉਹਨਾਂ ਨੇ ਮੇਰੇ ਅੱਗੇ ਬੇਨਤੀ ਬੁਨਤੀ ਕੀਤੀ ਕਿ ਤੁਸੀਂ ਪ੍ਰਧਾਨ ਬਣੋ ਸਾਡੇ ਯੂਨੀਅਨ ਦੇ ਤੇ mard commission ਬਣਾਈਏ, ਤੇ ਮੈਂ ਜੀ ਉਹ ਮਨਜ਼ੂਰ ਕੀਤਾ। ਜੁਰਮ ਸਾਡੇ ਤੇ ਹੁੰਦੇ ਆ। mard commission ਜਿੰਦਾਬਾਦ, mard commission ਜਿੰਦਾਬਾਦ।
ਬਸ ਬਸ ਪ੍ਰਧਾਨ ਜੀ, ਇਹ ਟੀਵੀ ਚੈਨਲ ਚੱਲ ਰਿਹਾ ਲਾਈਵ, ਇਹਦੇ ਵਿੱਚ ਨਾਰੇ ਨਹੀਂ ਲਗਾ ਸਕਦੇ ਤੁਸੀਂ ਇਸ ਤਰ੍ਹਾਂ।
ਲੋ ਕਰ ਲੋ ਗੱਲ। ਓਏ ਅਸੀਂ ਨਾਰੇ ਨਹੀਂ ਲਾਵਾਂਗੇ ਤੇ ਅਸੀਂ ਪ੍ਰਧਾਨ ਕਾਹਦੇ? ਉਹ ਨਾਰੇ ਲਾ ਕੇ ਤੇ ਪ੍ਰਧਾਨ ਬਣਦੇ ਆ। mard commission ਜਿੰਦਾਬਾਦ।
ਬਸ ਬਸ ਬੜਬੋਲਾ ਸਿੰਘ ਜੀ, ਇਹ ਸਾਡਾ ਟੀਵੀ ਚੈਨਲ ਲਾਈਵ ਚੱਲ ਰਿਹਾ, ਤੁਸੀਂ ਇਹਦੇ ਵਿੱਚ ਇਸ ਤਰ੍ਹਾਂ ਨਾਰੇ ਨਹੀਂ ਲਗਾ ਸਕਦੇ।
ਉਹ ਸਾਡਾ ਨਾਰੇ ਲਾਉਣਾ ਸਾਡਾ ਹੱਕ ਵਾ, ਧਰਨੇ ਲਾਉਣਾ ਸਾਡਾ ਹੱਕ ਵਾ। ਸਾਡੇ ਦੇਸ਼ ਵਿੱਚ ਮਾੜੀ ਜੀ ਗੱਲ ਹੁੰਦੀ ਉੱਥੇ ਅਸੀਂ ਬੱਸਾਂ ਰੋਕ ਦਿੰਨੇ ਆ। ਅਸੀਂ ਧਰਨੇ ਲਾਉਣਾ ਸਾਡਾ ਹੱਕ ਆ, ਸੰਵਿਧਾਨਿਕ ਹੱਕ ਆ। ਅਸੀਂ ਨਾਰੇ ਟੀਵੀ ਚੈਨਲ ਤੇ ਵੀ ਲਾਵਾਂਗੇ।
ਮੈਂ ਕਿਹਾ ਬੜਬੋਲਾ ਸਿੰਘ ਜੀ, ਕੁਛ ਲੈ ਦੇ ਕੇ ਕੁਛ ਇਸ ਤਰ੍ਹਾਂ ਦਾ ਕੋਈ।
ਨਾ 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 ਨਾ, ਇਹੋ ਜਿਹੀ ਗੱਲ ਨਾ ਕਰਿਓ। ਇਹ ਕਮਿਸ਼ਨ ਬਣ ਕੇ ਰਹਿਣਾ ਜੇ। ਤੁਸੀਂ ਸਾਰੇ ਜਾਗਰੂਕ ਹੋ ਜਾਓ, ਮੇਰੇ ਨਾਲ ਆਓ, ਮਰਦ ਦੇ ਨਾਲ ਆਓ। ਪ੍ਰਧਾਨ ਮਰਦ ਜਿਹੜਾ ਬਣਿਆ ਕਮਿਸ਼ਨ ਦਾ, ਇਹ ਕਮਿਸ਼ਨ ਬਣ ਕੇ ਰਹਿਣਾ। ਲੈਣ ਦੇਣ ਵਾਲੇ ਅਸੀਂ ਰਾਜਨੀਤੀ ਹੋਰ ਕਿਤੇ ਕਰ ਲੈਣੀ ਆ, ਪਰ ਇਹ ਕਮਿਸ਼ਨ ਬਣ ਕੇ ਰਹੂਗਾ।
ਵੇਖੋ ਬੜਬੋਲਾ ਸਿੰਘ ਜੀ, ਮਰਦ ਔਰ ਔਰਤ ਇੱਕ ਬਰਾਬਰ ਆ, ਦੋਵਾਂ ਨੂੰ ਸਮਾਨ ਅਧਿਕਾਰ ਆ ਔਰ ਔਰਤ ਹਮੇਸ਼ਾ ਮਰਦ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲਦੀ ਆ।
ਅੱਛਾ, ਔਰਤਾਂ ਤੇ ਮਰਦ ਬਰਾਬਰ ਨੇ ਤੁਹਾਡੇ ਕਹਿਣ ਦਾ ਮਤਲਬ?
ਹਾਂਜੀ।
ਆ ਸੁਣ ਲਓ ਗੱਲ, ਜੇ ਔਰਤਾਂ ਤੇ ਮਰਦ ਬਰਾਬਰ ਨੇ ਤੇ ਤੁਸੀਂ ਇੱਕ ਸੂਟ ਨਾਲ ਸਾਡੇ ਵਾਂਗੂ ਪੰਜ ਵਿਆਹ ਵੇਖ ਕੇ ਵੇਖੋ। ਉਹ ਅਸੀਂ ਤੇ ਉਹੀ ਕੋਟ ਪਾਇਆ ਹੁੰਦਾ ਜਿਹੜੇ ਆਪਣੇ ਵਿਆਹ ਸਵਾਇਆ ਸੀ, ਉਹ ਆਪਣੇ ਨਿਆਣੇ ਦੇ ਵਿਆਹ 'ਚ ਵੀ ਅਸੀਂ ਪਾਉਂਦੇ। ਤੁਸੀਂ ਇੱਕ ਸੂਟ ਨਾਲ ਪੰਜ ਵਿਆਹ ਵੇਖ ਕੇ ਵੇਖੋ, ਬਰਾਬਰ ਕਿੱਦਾਂ ਜੇ? ਇਸ ਕਰਕੇ ਭੈਣ ਜੀ, ਮੈਡਮ ਜੀ, mard commission ਬਣੇਗਾ। mard commission ਜਿੰਦਾਬਾਦ, mard commission ਜਿੰਦਾਬਾਦ, mard commission ਜਿੰਦਾਬਾਦ, mard commission ਜਿੰਦਾਬਾਦ, mard commission ਜਿੰਦਾ।
ਬੰਦ ਕਰ ਦਿਓ, ਬੰਦ ਕਰ ਦਿਓ, ਟੈਲੀਕਾਸਟ ਬੰਦ ਕਰੋ, ਬੰਦ ਕਰੋ। ਇਹ ਸਨ ਸਰਦਾਰ ਬੜਬੋਲਾ ਸਿੰਘ ਜੀ, ਜੋ ਜ਼ਿਆਦਾ ਹੀ ਬੜਬੋਲੇ ਹੋ ਗਏ, ਮੈਨੂੰ ਇੰਟਰਵਿਊ ਵਿੱਚੇ ਰੋਕਣੀ ਪਈ। ਔਰ ਇਹ ਇੰਟਰਵਿਊ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਫਿਰ ਕਿਸੇ ਨਵੀਂ ਇੰਟਰਵਿਊ 'ਚ ਮਿਲਦੇ ਆ, ਮੈਨੂੰ ਇਜਾਜ਼ਤ ਦਿਓ। ਭੋਲੀ ਗੱਪੀ, ਚੈਨਲ ਰੌਲੇ ਰੱਪੇ ਤੋਂ।